ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਡਾਕੂ ਵੀਰ ਲਵਪ੍ਰੀਤ ਸਿੰਘ ਜੀ ਦਾ ਵਿਆਹ ਸਰਬਪ੍ਰੀਤ ਕੌਰ ਜੀ ਦੇ ਨਾਲ ਹੋ ਚੁੱਕਿਆ ਹੈ। ਵਿਆਹ ਤੋਂ ਬਾਅਦ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਦੀ ਪਤਨੀ ਸਰਬਪ੍ਰੀਤ ਕੌਰ ਜੀ ਉਹਨਾਂ ਦੀ ਮਾਤਾ ਜੀ ਦੇ ਨਾਲ ਬੈਠ ਕੇ ਰੋਟੀ ਪਕਾ ਰਹੇ ਹਨ। ਨਾਲ ਹੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਉਹਨਾਂ ਦੀ ਇੱਕ ਪਹਿਲੀ Funny Video ਵੀ ਸਾਂਝੀ ਕੀਤੀ ਹੈ, ਜੋ ਤੁਹਾਨੂੰ ਅੱਗੇ ਵੀਡੀਓ ਵਿੱਚ ਦਿਖਾਉਣੇ ਆ।
ਵੇ ਤੂੰ ਹੁਣ ਕਿੱਥੇ ਚੱਲਿਆ ਵਾ?
ਉਹ ਮੈਂ ਘੁੰਮਣ ਚੱਲਿਆ ਸੀਗਾ।
ਹੁਣ ਤੇਰਾ ਹੋ ਗਿਆ ਵਿਆਹ, ਘੁੰਮਣ ਘੰਮਣ ਨਾ ਜਾਇਆ ਕਰ।
ਲੈ, ਵਿਆਹ ਹੋ ਗਿਆ ਫਿਰ ਕੀ ਆ, ਘੁੰਮਣ ਤਾਂ ਜਾਣਾ ਹੀ ਪਊਗਾ।
ਉਸ ਤੋਂ ਬਾਅਦ ਕਿਸੇ ਇੱਕ ਵੀਰ ਨੇ ਕਮੈਂਟ ਕੀਤਾ, ਹੁਣ ਤਾਂ ਵੇਲਣਾ ਹੀ ਘੁੰਮੂ। ਨਾਲ ਹੀ ਇੱਕ ਹੋਰ ਵੀਰ ਨੇ ਕਮੈਂਟ ਕੀਤਾ, ਬਿਨਾਂ ਬੋਲੇ ਸਮਝਣ ਲੱਗ ਗਿਆ ਬਾਈ ਟਾਈਮ ਨਾਲ ਹੀ। ਇਸ ਤੋਂ ਬਾਅਦ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।